ਆ ਲਓ ਜੀ, ਅੱਜ ਬਣਦੇ ਨੇ ਪੂੜੇ। ਇਹ ਆਟਾ ਘੋਲਿਆ, ਗੁੜ ਗੜ ਪਾਇਆ ਵਿੱਚ, ਸੌਂਫ ਸੂਫ, ਤੇ ਹੁਣ ਆਪਾਂ ਪਾ ਰਹੇ ਹਾਂ ਇਹਦੇ ਉੱਤੇ ਤਵੇ। ਇਹ ਡੰਡਾ ਜਿਹਾ ਪਰੇ ਕਰਦੇ, ਡਿੱਕਾ ਲਾਉਂਦਾ ਤਾਂ ਆ ਜਾਣਗੇ। ਇਹ ਲਓ ਜੀ, ਇਹ ਪਾਤਾ ਆਪਾਂ ਹੁਣ ਇਹ 'ਤੇ ਜੋ ਆਟਾ ਘੋਲਿਆ ਤਵੇ ਤੇ। ਪਹਿਲਾਂ ਲਾਇਆ ਸੀ ਤੇਲ ਤਵੇ ਤੇ, ਤਾਂ ਕਿ ਉਹਦੇ ਨਾਲ ਪੂੜਾ ਵਧੀਆ ਉੱਠ ਖੜਦਾ ਤੇ ਦਿੱਕਤ ਨਹੀਂ। ਆ ਜੋ ਹੁਣ ਪਿੱਪਲ ਦੇ ਪੱਤੇ ਨਾਲ ਇਹਨੂੰ ਆਪਾਂ ਖਿਲਾਰਿਆ। ਇਹ ਹੈ ਮਿੱਤਰੋ ਸਾਉਣ ਦੀ ਪਹਿਲੀ ਝੜੀ, ਸਾਉਣ ਦੀ ਠੰਡੀ ਬਰਸਾਤ ਵਧੀਆ, ਤੇ ਉਹਦੇ ਖੁਸ਼ੀ ਵਿੱਚ ਬਣਾਏ ਅੱਜ ਆਪਾਂ ਖੀਰ ਪੂੜੇ। ਖੀਰ ਪੂੜੇ ਤੇ ਵਾਹ ਕਮਾਲ ਆ। ਤੁਹਾਨੂੰ ਟੋਕਰੇ 'ਚ ਵੀ ਦਿਖਾਉਂਦੇ ਆ, ਪਏ ਨੇ ਜਮਾਂ ਵਧੀਆ ਪੂੜੇ। ਤੇ ਆ ਹੁਣ ਲਾਤਾ ਇਹਦੇ ਤੇਲ ਆਪਾਂ ਥੋੜ੍ਹਾ ਜਿਹਾ ਸਾਈਡਾਂ 'ਤੇ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨਾਲ ਪੂੜੇ ਬਹੁਤ ਵਧੀਆ ਤਿਆਰ ਹੁੰਦੇ ਨੇ। ਉਹ ਦੇਖ, ਹੁਣ ਪਲਟਾਂਗੇ ਇਹਦਾ ਪਾਸਾ, ਦੇਖਿਓ ਹੁਣ। ਚਲੋ ਚਲੋ ਚਲੋ, ਇਹ ਆਏ ਹਾਏ, ਆਉਂਦਾ ਬਈ ਨਜ਼ਾਰਾ, ਦੇਖ ਕੇ ਥੋੜਾ ਮੂੰਹ 'ਚ ਪਾਣੀ ਆ ਗਿਆ ਹੋਊ ਬਈ ਸਾਹਿਬ ਦੇ। ਕਿਆ ਬਾਤ ਹੈ। ਹੁਣ ਖੀਰ ਵੀ ਵਿਖਾਉਂਦੇ ਆ ਤੁਹਾਨੂੰ ਖੀਰ। ਆ ਲਓ ਜੀ, ਆਹ ਖੀਰ ਆਪਣੀ ਬਿਲਕੁਲ ਤਿਆਰ ਹੈ। ਥੋੜ੍ਹੀ ਜਿਹੀ ਪਹਿਲਾਂ ਬਣਾ ਕੇ ਰੱਖੀ, ਫਰਿੱਜ 'ਚ ਰੱਖਤੀ, ਠੰਡੀ ਹੋ ਗਈ। ਵਾਹ ਕਮਾਲ ਖੀਰ। ਹਾਂ, ਵਿੱਚ ਪਾਈ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਕਮਾਲ ਹੋ ਗਈ ਬਾਈ ਖੀਰ। ਥੋੜ੍ਹੀ ਜਿਹੀ ਇਹਦੇ 'ਚ ਰੰਗ ਹੋਰ ਦਿੰਦਾ ਤੇ ਖੀਰ ਹੈ ਬਹੁਤ ਵਧੀਆ। ਲਓ ਜੀ, ਤਿਆਰ ਹੋ ਚੁੱਕਿਆ। ਬਸ ਹੁਣ ਆਪਾਂ ਲਾਹ ਕੇ ਇਹਨੂੰ ਛਾਬੇ ਵਿੱਚ ਰੱਖਣਾ। ਏ ਆ ਲੈ ਵੇ, ਆ ਜਾਓ ਬਈ ਮਿੱਤਰੋ, ਆ ਜਾਓ, ਖਾ ਲਓ ਪੂੜੇ।